ਇੱਕ ਸਮੇਂ ਦੀ ਗੱਲ ਹੈ, ਇੱਕ ਰਾਜ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਸ ਦੀ ਕੇਵਲ ਇੱਕ ਅੱਖ ਅਤੇ ਇੱਕ ਪੈਰ ਹੀ ਸਨ। ਇਹਨਾਂ ਕਮਜ਼ੋਰੀਆਂ ਦੇ ਬਾਵਜੂਦ ਵੀ ਉਹ ਇੱਕ ਕੁਸ਼ਲ, ਦਿਆਲੂ ਅਤੇ ਬੁੱਧੀਮਾਨ ਸ਼ਾਸਕ ਸੀ। ਉਸ ਦੇ ਰਾਜ ਵਿੱਚ ਲੋਕ ਬਹੁਤ ਖੁਸ਼ਹਾਲ ਜੀਵਨ ਬਤੀਤ ਕਰ ਰਹੇ ਸਨ। ਇੱਕ ਦਿਨ ਰਾਜਾ ਆਪਣੇ ਮਹਿਲ ਵਿੱਚ ਟਹਿਲ ਰਿਹਾ ਸੀ ਤਾਂ ਅਚਾਨਕ ਉਸ ਦੀ ਨਜ਼ਰ ਮਹਿਲ ਦੀ ਇੱਕ ਦੀਵਾਰ 'ਤੇ ਲੱਗੀਆਂ ਫੋਟੋਆਂ 'ਤੇ ਪਈ। ਉਹ ਫੋਟੋਆਂ ਉਸ ਦੇ ਵੱਡੇ ਵਡੇਰੇ ਰਾਜਿਆਂ ਦੀਆਂ ਸਨ। ਉਹਨਾਂ ਫੋਟੋਆਂ ਨੂੰ ਦੇਖ ਕੇ ਰਾਜੇ ਦੇ ਮਨ ਵਿੱਚ ਵਿਚਾਰ ਆਇਆ ਕਿ ਭਵਿੱਖ ਵਿੱਚ ਜਦੋਂ ਉਸ ਦੇ ਉੱਤਰਾਧਿਕਾਰੀ ਮਹਿਲ ਦੀ ਇਸ ਦੀਵਾਰ ਦੇ ਕੋਲੋਂ ਦੀ ਗੁਜ਼ਰਿਆ ਕਰਨਗੇ ਤਾਂ ਆਪਣੇ ਵੱਡੇ ਵਡੇਰਿਆਂ ਦੀਆਂ ਫੋਟੋਆਂ ਦੇਖ ਕੇ ਉਹਨਾਂ ਦਾ ਸਨਮਾਨ ਕਰਿਆ ਕਰਨਗੇ। ਪਰ ਰਾਜੇ ਦਾ ਚਿੱਤਰ ਹਲੇ ਤੱਕ ਉਸ ਦੀਵਾਰ 'ਤੇ ਨਹੀਂ ਸੀ ਲੱਗਿਆ। ਉਹ ਆਪਣੀਆਂ ਸਰੀਰਕ ਕਮਜ਼ੋਰੀਆਂ ਦੇ ਕਾਰਨ ਇਹ ਨਹੀਂ ਸੀ ਜਾਣਦਾ ਕਿ ਉਸ ਦਾ ਚਿੱਤਰ ਕਿਸ ਤਰ੍ਹਾਂ ਦਾ ਦਿਸੇਗਾ। ਲੇਕਿਨ ਉਸ ਦਿਨ ਉਸਨੇ ਸੋਚਿਆ ਕਿ ਉਸ ਨੂੰ ਵੀ ਇਸ ਦੀਵਾਰ 'ਤੇ ਆਪਣਾ ਚਿੱਤਰ ਲਗਵਾਉਣਾ ਚਾਹੀਦਾ ਹੈ। ਅਗਲੇ ਹੀ ਦਿਨ ਉਸਨੇ ਆਪਣੇ ਰਾਜ ਦੇ ਸਾਰੇ ਸ੍ਰੇਸ਼ਟ ਚਿੱਤਰਕਾਰਾਂ ਨੂੰ ਦਰਬਾਰ ਵਿੱਚ ਬੁਲਾਇਆ। ਦਰਬਾਰ ਵਿੱਚ ਉਸਨੇ ਘੋਸ਼ਣਾ ਕੀਤੀ ਕਿ ਮੈਂ ਮਹਿਲ ਵਿੱਚ ਲਗਵਾਉਣ ਦੇ ਲਈ ਆਪਣਾ ਇੱਕ ਸੁੰਦਰ ਚਿੱਤਰ ਬਣਵਾਉਣਾ ਚਾਹੁੰਦਾ ਹਾਂ। ਜੋ ਵੀ ਉਸ ਦਾ ਸੁੰਦਰ ਚਿੱਤਰ ਬਣਾ ਸਕਦਾ ਹੈ, ਉਹ ਚਿੱਤਰਕਾਰ ਅੱਗੇ ਆਵੇ। ਜਿਸ ਤਰ੍ਹਾਂ ਦਾ ਚਿੱਤਰ ਬਣੇਗਾ, ਉਸ ਤਰ੍ਹਾਂ ਦਾ ਹੀ ਉਸ ਚਿੱਤਰਕਾਰ ਨੂੰ ਇਨਾਮ ਦਿੱਤਾ ਜਾਵੇਗਾ। ਦਰਬਾਰ ਵਿੱਚ ਮੌਜੂਦ ਚਿੱਤਰਕਾਰ ਆਪਣੀ ਕਲਾ ਵਿੱਚ ਨਿਪੁੰਨ ਸਨ, ਲੇਕਿਨ ਰਾਜੇ ਦੀ ਘੋਸ਼ਣਾ ਸੁਣਨ ਤੋਂ ਬਾਅਦ ਉਹ ਸੋਚਣ ਲੱਗੇ ਕਿ ਰਾਜਾ ਤਾਂ ਇੱਕ ਅੱਖ ਤੋਂ ਕਾਣਾ ਅਤੇ ਲੰਗੜਾ ਹੈ, ਇਸ ਤਰ੍ਹਾਂ ਫਿਰ ਉਸ ਦਾ ਚਿੱਤਰ ਸੁੰਦਰ ਕਿਵੇਂ ਬਣੇਗਾ? ਚਿੱਤਰ ਸੋਹਣਾ ਨਹੀਂ ਲੱਗਿਆ ਤਾਂ ਹੋ ਸਕਦਾ ਹੈ ਕਿ ਰਾਜਾ ਗੁੱਸੇ ਵਿੱਚ ਆ ਕੇ ਉਹਨਾਂ ਨੂੰ ਕੋਈ ਸਜ਼ਾ ਹੀ ਨਾ ਦੇ ਦੇਵੇ। ਇਹ ਵਿਚਾਰ ਕਿਸੇ ਨੂੰ ਵੀ ਅੱਗੇ ਆਉਣ ਦਾ ਸਾਹਸ ਨਾ ਦੇ ਸਕਿਆ। ਸਾਰੇ ਕੋਈ ਨਾ ਕੋਈ ਬਹਾਨਾ ਬਣਾ ਕੇ ਉੱਥੋਂ ਚਲੇ ਗਏ। ਉੱਥੇ ਸਿਰਫ ਇੱਕ ਜਵਾਨ ਚਿੱਤਰਕਾਰ ਹੀ ਖੜ੍ਹਾ ਰਿਹਾ। ਰਾਜੇ ਨੇ ਉਸ ਨੂੰ ਪੁੱਛਿਆ ਕਿ ਤੂੰ ਮੇਰਾ ਚਿੱਤਰ ਬਣਾਉਣ ਲਈ ਤਿਆਰ ਹੈ? ਜਵਾਨ ਚਿੱਤਰਕਾਰ ਨੇ ਰਾਜੇ ਨੂੰ ਹਾਮੀ ਭਰ ਦਿੱਤੀ। ਰਾਜੇ ਨੇ ਉਸ ਨੂੰ ਚਿੱਤਰ ਬਣਾਉਣ ਦੀ ਆਗਿਆ ਦੇ ਦਿੱਤੀ। ਅਗਲੇ ਹੀ ਦਿਨ ਤੋਂ ਉਹ ਚਿੱਤਰਕਾਰ ਰਾਜੇ ਦਾ ਚਿੱਤਰ ਬਣਾਉਣ ਵਿੱਚ ਜੁਟ ਗਿਆ। ਕੁਝ ਦਿਨਾਂ ਬਾਅਦ ਚਿੱਤਰ ਬਣ ਕੇ ਤਿਆਰ ਹੋ ਗਿਆ। ਜਦੋਂ ਚਿੱਤਰ ਨੂੰ ਰਾਜੇ ਦੇ ਸਾਹਮਣੇ ਪੇਸ਼ ਕਰਨ ਦਾ ਦਿਨ ਆਇਆ ਤਾਂ ਦਰਬਾਰ ਵਿੱਚ ਦਰਬਾਰੀਆਂ ਸਮੇਤ ਉਹ ਸਾਰੇ ਚਿੱਤਰਕਾਰ ਵੀ ਮੌਜੂਦ ਸਨ, ਜਿਨ੍ਹਾਂ ਨੇ ਰਾਜੇ ਦਾ ਚਿੱਤਰ ਬਣਾਉਣ ਤੋਂ ਇਨਕਾਰ ਕਰ ਦਿੱਤਾ ਸੀ। ਸਾਰੇ ਬੜੀ ਹੀ ਬੇਸਬਰੀ ਨਾਲ ਉਸ ਚਿੱਤਰ ਨੂੰ ਦੇਖਣ ਦਾ ਇੰਤਜ਼ਾਰ ਕਰ ਰਹੇ ਸਨ। ਜਦੋਂ ਚਿੱਤਰ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ ਤਾਂ ਰਾਜੇ ਸਮੇਤ ਸਾਰਿਆਂ ਦੇ ਮੂੰਹ ਖੁੱਲ੍ਹੇ ਦੇ ਖੁੱਲ੍ਹੇ ਹੀ ਰਹਿ ਗਏ, ਕਿਉਂਕਿ ਚਿੱਤਰ ਬਹੁਤ ਹੀ ਸੋਹਣਾ ਬਣਿਆ ਸੀ।
ਉਸ ਚਿੱਤਰ ਵਿੱਚ ਰਾਜਾ ਇੱਕ ਘੋੜੇ ਉੱਪਰ ਬੈਠਾ ਨਜ਼ਰ ਆ ਰਿਹਾ ਸੀ, ਜਿਸ ਨੂੰ ਇੱਕ ਪਾਸਿਓਂ ਦਿਖਾਇਆ ਗਿਆ ਸੀ। ਉਸ ਵਿੱਚ ਰਾਜੇ ਦਾ ਇੱਕ ਪੈਰ ਹੀ ਜੋ ਸਹੀ ਸੀ, ਉਹੀ ਨਜ਼ਰ ਆ ਰਿਹਾ ਸੀ। ਨਾਲ ਹੀ ਰਾਜਾ ਕਮਾਨ ਵਿੱਚ ਤੀਰ ਚੜ੍ਹਾ ਕੇ ਇੱਕ ਅੱਖ ਬੰਦ ਕਰਕੇ ਨਿਸ਼ਾਨਾ ਸਾਧ ਰਿਹਾ ਸੀ, ਜਿਸ ਨਾਲ ਉਸ ਦੇ ਕਾਣੇ ਹੋਣ ਦੀ ਕਮਜ਼ੋਰੀ ਵੀ ਛੁਪ ਗਈ ਸੀ। ਇਹ ਚਿੱਤਰ ਦੇਖ ਕੇ ਰਾਜਾ ਬਹੁਤ ਪ੍ਰਸੰਨ ਹੋਇਆ। ਚਿੱਤਰਕਾਰ ਨੇ ਆਪਣੀ ਬੁੱਧੀਮਾਨੀ ਨਾਲ ਰਾਜੇ ਦੀਆਂ ਕਮਜ਼ੋਰੀਆਂ ਨੂੰ ਛੁਪਾ ਕੇ ਇੱਕ ਬਹੁਤ ਹੀ ਸੋਹਣਾ ਚਿੱਤਰ ਬਣਾਇਆ ਸੀ। ਰਾਜੇ ਨੇ ਉਸ ਨੂੰ ਸਨਮਾਨਿਤ ਕਰਨ ਦੇ ਨਾਲ ਹੀ ਆਪਣੇ ਦਰਬਾਰ ਦਾ ਮੁੱਖ ਚਿੱਤਰਕਾਰ ਵੀ ਬਣਾ ਦਿੱਤਾ। ਸੋ ਦੋਸਤੋ, ਇਸ ਕਹਾਣੀ ਦੀ ਸਿੱਖ ਇਹ ਹੈ ਕਿ ਅਗਰ ਸਾਨੂੰ ਜੀਵਨ ਵਿੱਚ ਅੱਗੇ ਵਧਣਾ ਹੈ ਤਾਂ ਆਪਣੀ ਸੋਚ ਹਮੇਸ਼ਾ ਸਕਾਰਾਤਮਕ ਰੱਖਣੀ ਚਾਹੀਦੀ ਹੈ। ਖਰਾਬ ਤੋਂ ਖਰਾਬ ਪਰਿਸਥਿਤੀਆਂ ਵਿੱਚ ਵੀ ਸਕਾਰਾਤਮਕ ਸੋਚਣ ਨਾਲ ਕਿਸੇ ਵੀ ਸਮੱਸਿਆ ਦਾ ਹੱਲ ਆਸਾਨੀ ਨਾਲ ਹੋ ਜਾਂਦਾ ਹੈ।